ਪ੍ਰਭੂ ਦੀ ਯਾਦ ਵਿੱਚ ਜੁੜਿਆ ਹੀ ਸੁੱਖ ਮਿਲੇਗਾ। ਜੇ ਕੋਈ ਬੰਦਾ ਦੁਖੀ ਹੈ ਨਾ, ਮਾਨਸਿਕ ਲੈਵਲ ਤੇ, ਸਮਾਜਿਕ ਲੈਵਲ ਤੇ, ਤੇ ਸਮਝ ਲੈਣਾ ਕਿ ਅਜੇ ਸਾਹਿਬ ਨੂੰ ਸਿਮਰ ਨਹੀਂ ਰਿਹਾ। ਦੁੱਖ ਉਥੇ ਹੀ ਹੈ ਜਿੱਥੇ ਵਾਹਿਗੁਰੂ ਜੀ ਦਾ ਸਿਮਰਨ ਨਹੀਂ ਹੈ। ਦੁੱਖ ਉਥੇ ਹੀ ਹੈ ਜਿੱਥੇ ਪ੍ਰਭੂ ਦੀ ਯਾਦ ਨਹੀਂ ਹੈ। ਅੰਧੇਰਾ ਉਥੇ ਹੀ ਹੈ ਜਿੱਥੇ ਰੌਸ਼ਨੀ ਨਹੀਂ ਹੈ। ਅੰਧੇਰਾ ਕੁਛ ਵੀ ਨਹੀਂ ਆ, ਅੰਧੇਰਾ ਕੁਛ ਵੀ ਨਹੀਂ ਆ, ਕੇਵਲ ਰੌਸ਼ਨੀ ਦਾ ਅਭਾਵ ਹੈ। ਰਿਐਲਿਟੀ ਹੈ ਕਿ ਦੁੱਖ ਕੁਛ ਵੀ ਨਹੀਂ ਆ। ਦੁੱਖ ਤੈਨੂੰ ਦੁਖੀ ਕਰ ਰਿਹਾ ਹੈ, ਦੁੱਖ ਦੇ ਕਾਰਨ ਤੂੰ ਦੁਖੀ ਹੋ ਰਿਹਾ ਹੈ, ਤੇ ਇਹਦਾ ਅਰਥ ਹੈ ਕਿ ਸਾਹਿਬ ਜੀ ਦੀ ਯਾਦ ਤੇਰੇ ਹਿਰਦੇ ਵਿੱਚ ਨਹੀਂ। ਮੈਂ ਅਕਸਰ ਇੱਕ ਉਦਾਹਰਨ ਦਿਆ ਕਰਦਾ। ਕਦੀ ਦੇਖਿਆ ਵੀ ਕੋਈ ਆਖੇ ਮੈਂ ਲਾਈਟ ਦੇ ਲਾਗੇ ਅੰਧੇਰਾ ਵੇਖਿਆ, ਮੈਂ ਰੌਸ਼ਨੀ ਦੇ ਲਾਗੇ ਅੰਧੇਰਾ ਦੇਖਿਆ? ਅਗਰ ਕੋਈ ਆਖੇ ਵੀ ਕਿਸੇ ਜਗ੍ਹਾ ਤੇ ਰੌਸ਼ਨੀ ਸੀ, ਉਥੇ ਅੰਧੇਰਾ ਵੀ ਸੀ, ਤੇ ਫਿਰ ਅਰਥ ਇਹ ਹੋਏਗਾ ਕਿ ਕੇਵਲ ਜਿਹੜਾ ਦੀਵਾ ਹੈ ਨਾ, ਜਿਹੜੀ ਟਿਊਬ ਲਾਈਟ ਹੈ, ਜਿਹੜਾ ਬਲਬ ਹੈ, ਉਹਦੀ ਤਸਵੀਰ ਹੋਏਗੀ, ਜਗਿਆ ਨਹੀਂ ਹੋਏਗਾ, ਬੰਦ ਹੋਏਗਾ। ਅਗਰ ਦੀਵਾ ਜਗ ਰਿਹਾ ਹੈ ਤੇ ਉੱਥੇ ਅੰਧੇਰਾ ਨਹੀਂ ਹੋਏਗਾ। ਤੇਰੇ ਅੰਦਰ ਨਾਮ ਹੈ ਤੇ ਯਾਦ ਰੱਖੀ, ਦੁੱਖ ਨਹੀਂ ਹੋਏਗਾ। ਉਸ ਸਾਹਿਬ ਨੂੰ ਸੇਵ, ਉਸ ਸਾਹਿਬ ਦੀ ਬੰਦਗੀ ਕਰ।